ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਲੈਕਸ਼ਨ ਵਿੱਚ ਮਹਿਜ਼ ਪੰਜ ਕੁ ਦਿਨ ਬਾਕੀ ਹਨ ਤੇ ਸਾਰੀਆਂ ਹੀ ਪਾਰਟੀਆਂ ਜੀ ਤੋੜ ਜ਼ੋਰ ਲਾ ਰਹੀਆਂ ਹਨ, ਜਿਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਵਿੱਚ ਜੋ ਵੀ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਹਨ, ਉਹ ਉਹਨਾਂ ਵੱਲੋਂ ਤੇਰ੍ਹਾਂ ਦੀਆਂ ਤੇਰ੍ਹਾਂ ਲੋਕ ਸਭਾ ਹਲਕਾ ਅਤੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਵਿੱਚ ਜਾਣਾ ਜ਼ਰੂਰੀ ਹੈ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਅੱਜ ਮਾਝੇ ਦੀ ਫੇਰੀ ਦੌਰਾਨ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ Majitha ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਅਤੇ Majitha ਹਲਕੇ ਦੀ ਗੱਲ ਕਰੀਏ ਤਾਂ ਪਿਛਲੇ ਲਗਭਗ ਸਤਾਰਾਂ ਅਠਾਰਾਂ ਸਾਲਾਂ ਤੋਂ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ। ਇਸ ਗੜ੍ਹ ਨੂੰ ਤੋੜਨ ਵਾਸਤੇ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਹੈ। ਅੱਜ ਬੇਸ਼ੱਕ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਕਿ ਤਿੰਨ ਕੁ ਵਜੇ ਪਹੁੰਚਣ ਦਾ ਸਮਾਂ ਸੀ, ਪਰ ਅਜਨਾਲਾ ਤੋਂ ਲੇਟ ਹੋਣ ਕਾਰਨ ਲਗਭਗ ਪੰਜ ਵਜੇ ਨਾਲ Majitha ਵਿਖੇ ਪਹੁੰਚੇ, ਜੋ ਕਿ ਚੁਤਾਲੀ ਡਿਗਰੀ ਸੈਂਟੀਗ੍ਰੇਡ ਵਿੱਚ ਭਗਵੰਤ ਮਾਨ ਨੂੰ ਪਿਆਰ ਕਰਨ ਵਾਲੇ ਬਿਨਾਂ ਗਰਮੀ ਦੀ ਪਰਵਾਹ ਕੀਤੇ ਆਪਣੇ ਮਹਿਬੂਬ ਨੇਤਾ ਦੇ ਦਰਸ਼ਨਾਂ ਲਈ ਖੜੋਤੇ ਰਹੇ। ਅਤੇ ਠੀਕ ਜਦੋਂ ਭਗਵੰਤ ਮਾਨ ਜੀ ਦੀ ਗੱਡੀ ਪਬਲਿਕ ਵਿੱਚ ਪਹੁੰਚਦੀ ਹੈ ਤਾਂ ਪਬਲਿਕ ਦਾ ਠਾਠਾ ਮਾਰਦਾ ਇਕੱਠ ਭਗਵੰਤ ਮਾਨ ਦੀ ਗੱਡੀ ਦੇ ਦੁਆਲੇ ਉਮੜ ਗਿਆ ਅਤੇ ਭਗਵੰਤ ਮਾਨ ਦੇ ਚਿਹਰੇ ਦੀ ਖੁਸ਼ੀ ਦੱਸ ਰਹੀ ਸੀ ਕਿ ਉਸ ਨੂੰ ਮਜੀਠੇ ਹਲਕੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਿਆ ਹੈ। ਭਗਵੰਤ ਮਾਨ ਵੱਲੋਂ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਇਸ ਵਾਰ ਮਜੀਠੇ ਹਲਕੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਗੜ੍ਹ ਨੂੰ ਜ਼ਰੂਰ ਹਟਾਉਣ ਵਿੱਚ ਕਾਮਯਾਬ ਹੋਵਾਂਗੇ ਅਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਮਜੀਠੇ ਹਲਕੇ ਵਿੱਚੋਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਤੇ ਵਿਧਾਨ ਸਭਾ ਅੰਮ੍ਰਿਤਸਰ ਦੀ ਸੀਟ ਜਿੱਤ ਕੇ ਪੰਜਾਬ ਦੇ ਮਸਲਿਆਂ ਨੂੰ ਪਾਰਲੀਮੈਂਟ ਵਿੱਚ ਲੈ ਕੇ ਜਾਣਗੇ। ਪ੍ਰਿੰਸ ਕਲੇਰ ਦੀ ਖਾਸ ਰਿਪੋਰਟ। ਦੇਖਦੇ ਰਹੋ ਤੁਹਾਡਾ ਨਿਰਪੱਖ Majhel TV.
ਬੋਲੇ ਸੋ ਨਿਹਾਲ। ਕੀ ਹਾਲ ਹੈ ਮਜੀਠੇ ਵਾਲਿਓ? ਤਖਤੇ ਪਲਟੋਗੇ? ਐਤਕੀ ਤਾਂ ਕੰਮ ਕਰ ਦੋ ਯਾਰ, ਮਿਹਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ, ਐਤਕੀ ਤਾਂ ਬਦਲ ਲਓ। ਫਿਰ ਹਾਂ ਹੀ ਸਮਝਾਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਮਜੀਠੀਏ ਤੇ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਜ਼ਿੰਦਗੀ ਦਾ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ।
ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਏ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ। ਮੇਰਾ ਭਾਈ ਜਿਹਦਾ ਨਾਮ ਵਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ। ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਲੈ ਚਾਰ ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਹੈ। ਬੋਲੇ ਸੋ ਨਿਹਾਲ।
ਮਾਨ ਸਾਹਿਬ, ਪੰਜਾਬ ਦੇ ਲੋਕਪ੍ਰਿਯ ਮੁੱਖ ਮੰਤਰੀ ਇਸ ਵੇਲੇ ਸਾਡੇ ਦਰਮਿਆਨ ਨੇ ਮਜੀਠੇ ਦੀ ਧਰਤੀ ਦੇ ਉੱਤੇ। Majitha ਮਾਨ ਸਾਹਿਬ ਦੇਸ਼ ਭਗਤਾਂ ਦਾ ਸ਼ਹਿਰ ਸੀਗਾ, ਦੇਸ਼ ਭਗਤਾਂ ਦਾ ਪਿੰਡ ਸੀਗਾ, ਪਰ ਕੋਈ ਲੋਕਾਂ ਨੇ ਇਹਨਾਂ ਨੂੰ ਬਦਨਾਮ ਕਰਤਾ। ਅਸੀਂ ਐਰਕਾ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਤੇ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰ ਲਿਆ ਕਿ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਔਰ ਇਹ ਸੀਟ ਜਿਤਾ ਕੇ ਤੁਹਾਡੀ ਝੋਲੀ ਦੇ ਵਿੱਚ ਪਾਵਾਂਗੇ। ਮਾਨ ਸਾਹਿਬ, ਇੱਥੇ ਸਾਡੇ ਹਲਕਾ ਇੰਚਾਰਜ ਜੱਗਾ ਜੀ ਆ, ਜਗਵਿੰਦਰ ਪਾਲ ਜੱਗਾ ਜੀ, ਸਾਰੇ ਬੜੀ ਟੀਮ ਵਰਕ ਲੱਗੀ ਆ। ਤਲਬੀਰ ਗਿੱਲ ਜੀ ਲੱਗੇ ਆ, ਸਾਡੇ ਬਲਾਕ ਪ੍ਰਧਾਨ ਲੱਗੇ ਮਜੀਠੇ ਜੱਗਾ ਜੀ ਦੀ ਅਗਵਾਈ ਦੇ ਵਿੱਚ। ਸਾਰੀ ਸਾਡੀ ਟੀਮ ਮਜੀਠੇ ਵਿੱਚ ਲੱਗੀ ਆ ਔਰ ਸਾਰੀ ਸਾਡੀ ਟੀਮ ਜਿਹੜੀ Majitha ਜਿੱਤ ਕੇ ਦਊਗੀ ਤੇ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ। ਔਰ ਮਾਨ ਸਾਹਿਬ, ਅਸੀਂ ਐਲਾਨ ਕੀਤਾ ਕਿ ਪਹਿਲੀ ਜੂਨ ਤੋਂ ਬਾਅਦ ਮਜੀਠੀਆ ਦੀ ਕੋਈ ਧੱਕੇਸ਼ਾਹੀ ਇਹ ਹਲਕੇ ਦੇ ਵਿੱਚ ਨਹੀਂ ਆਉਣ ਦਿਆਂਗੇ। ਭਾਵੇਂ ਜੋ ਮਰਜ਼ੀ ਹੋ ਜਾਏ, ਉਹ ਸਮਾਂ ਬੀਤ ਗਿਆ, ਹੁਣ ਆ ਗਏ ਅਸਲੀ ਬੰਦੇ। ਹੁਣ ਕੋਈ ਧੱਕੇਸ਼ਾਹੀ ਮਜੀਠੇ ਦੇ ਵਿੱਚ ਨਹੀਂ ਹੋਣ ਦਿਆਂਗੇ। ਮਜੀਠੇ ਦਾ ਵਿਕਾਸ ਕਰਦਾ ਮਾਨ ਸਾਹਿਬ ਤੁਹਾਡੇ ਕੋਲ ਪੈਸੇ ਲੈ ਕੇ Majitha ਬਦਲਣਾ, ਇਹਨਾਂ ਲੋਕਾਂ ਦੇ ਉੱਤੇ ਬਹੁਤ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਾਏ ਆ, ਇਹ ਸਭ ਚੀਜ਼ਾਂ ਹੁਣ ਬੰਦ ਹੋਣਗੀਆਂ। ਸੋ ਮਜੀਠੇ ਵਾਲਿਓ ਤਗੜੇ ਹੋ ਜਾਓ, ਐਰਕਾ ਆਪਾਂ ਬਾਜੀ ਲਾ ਦੇਣੀ ਹੈ। ਮਾਨ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ, ਜੱਗਾ ਜੀ ਦਾ, ਤਲਵੀਰ ਦਾ, ਸਾਡੇ ਸਾਰੇ ਹਲਕਾ ਇੰਚਾਰਜ, ਸਾਡੇ ਬਲਾਕ ਇੰਚਾਰਜ ਜਿਹੜੇ ਆ, ਸਾਡੇ ਪਾਰਟੀਆਂ ਦੇ ਵਲੰਟੀਅਰ, ਸਭ ਦਾ ਬਹੁਤ ਬਹੁਤ ਧੰਨਵਾਦ। ਅੱਗੇ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਇਨਕਲਾਬ, ਬੋਲੇ ਸੋ ਨਿਹਾਲ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ ਜੀ?
ਬਲਬੀਰ ਸਿੰਘ ਬੋਪਰਾ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਅੰਮ੍ਰਿਤਸਰ ਤੋਂ।
ਬੋਪਾਰਾਏ ਸਾਹਿਬ, ਅੱਜ ਮਾਨ ਸਾਹਿਬ ਪਹੁੰਚ ਰਹੇ ਆ, ਸੋ ਕਿਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਜੀ, ਤੁਸੀਂ ਸਾਰਾ ਇਕੱਠ ਦੇਖ ਹੀ ਰਹੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਜਨਤਾ ਜਿਹੜੀ ਆ ਮਾਨ ਸਾਹਿਬ ਦੇ ਜਿਹੜੇ ਆ ਰੋਡ ਸ਼ੋਅ ਵਿੱਚ ਪਹੁੰਚੇ ਆ ਜੀ।
ਜੀ।
ਬਹੁਤ ਵਧੀਆ ਸਮਰਥਨ ਮਿਲ ਰਿਹਾ ਜੀ।
ਹਾਂਜੀ, ਪਰ ਜੇ ਗੱਲ ਕਰੀਏ ਤੇ ਵਿਰੋਧੀ ਪਾਰਟੀਆਂ ਜਿਹੜੀਆਂ ਕਹਿ ਰਹੀਆਂ ਕਿ ਨਾ ਤਾਂ ਹਜ਼ਾਰ ਰੁਪਇਆ ਮਿਲਿਆ ਹੈ ਸਰਕਾਰ ਵੱਲੋਂ, ਨਾ ਹੀ ਪੈਨਸ਼ਨ ਜਿਹੜੀ ਉਹ ਪੱਚੀ ਸੌ ਰੁਪਇਆ ਹੋਈ ਹੈ, ਸੋ ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿੰਨੀਆਂ ਵੀ ਮਾਨ ਸਾਹਿਬ ਨੇ ਗਰੰਟੀਆਂ ਦਿੱਤੀਆਂ ਉਹ ਪੰਜ ਸਾਲ ਵਿੱਚ ਪੂਰੀਆਂ ਕਰਨੀਆਂ ਆਉਂਦੀਆਂ, ਕਿਉਂਕਿ ਸਰਕਾਰ ਪੰਜ ਸਾਲ ਲਈ ਤੁਰੀ ਜਾਂਦੀ ਆ। ਜਿਨ੍ਹਾਂ ਨੇ ਚਾਰ ਗਰੰਟੀਆਂ ਜਿਹੜੀਆਂ ਪੂਰੀਆਂ ਕਰ ਦਿੱਤੀਆਂ, ਸਿਰਫ ਇੱਕ ਗਰੰਟੀ ਜਿਹੜੀ ਪੈਨਸ਼ਨ ਤੇ ਬੀਬੀਆਂ ਦੇ ਹਜ਼ਾਰ ਰੁਪਏ ਵਾਲੀ ਆ, ਇਹ ਵੀ ਆਉਣ ਵਾਲੇ ਸਮੇਂ ਵਿੱਚ ਪੂਰੀ ਕੀਤੀ ਜਾਊਗੀ। ਮਾਨ ਸਾਹਿਬ ਨੇ ਇਹ ਵੀ ਐਲਾਨ ਕੀਤਾ ਵੀ ਜੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਇਹ ਗਰੰਟੀਆਂ ਪੂਰੀਆਂ ਨਹੀਂ ਕਰਦੇ ਤਾਂ ਤੁਸੀਂ ਸਾਨੂੰ ਵੋਟਾਂ ਵੀ ਨਾ ਪਾਇਓ।
ਜੀ। ਸੋ ਅੱਜ ਦਾ ਇਕੱਠ ਵੇਖ ਕੇ ਕੀ ਲੱਗਦਾ ਕਿ ਕਿੱਦਾਂ ਦਾ ਹੁੰਗਾਰਾ ਰਹੇਗਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਇਸ ਵੇਲੇ ਐ ਲੱਗ ਰਿਹਾ ਕਿ ਮਜੀਠਾ ਜਿਵੇਂ ਸਾਰਾ ਆਮ ਆਦਮੀ ਪਾਰਟੀ ਦਾ ਹੀ ਹੋ ਗਿਆ। ਜਿਹੜਾ ਮਜੀਠੇ ਵਿੱਚ ਪਹਿਲਾਂ ਅਕਾਲੀ ਦਲ ਨੂੰ ਲਗਾਤਾਰ ਜਿੱਤ ਮਿਲਦੀ ਆਈ ਆ, ਹੁਣ ਇਸ ਵਾਰੀ ਜਿਹੜਾ ਹੁੰਜਾ ਫੇਰ ਸਫਾਇਆ ਹੋਏਗਾ ਜੀ ਸਾਰੀਆਂ ਪਾਰਟੀਆਂ ਦਾ।
ਧੰਨਵਾਦ।
ਬਲਵਿੰਦਰ ਸਿੰਘ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਜੀਠਾ। ਅੱਜ ਦੇ ਇਕੱਠ ਬਾਰੇ ਤੇ ਅਸੀਂ ਇਹੋ ਹੀ ਕਹਿ ਸਕਦੇ ਹਾਂ ਕਿ ਪੰਜਾਬ ਦਾ ਪੁੱਤ, ਪੰਜਾਬ ਦੀ ਆਵਾਜ਼, ਸਾਡਾ ਹਰਮਨ ਪਿਆਰਾ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੱਜ ਮਜੀਠੇ ਹਲਕੇ ਦੇ ਵਿੱਚੋਂ ਆ ਰਹੇ ਨੇ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਚੋਣ ਕੰਪੇਨ ਵਾਸਤੇ, ਔਰ ਉਹਨਾਂ ਦੇ ਸਵਾਗਤ ਦੇ ਵਿੱਚ ਮਜੀਠਾ ਮਜੀਠਾ ਹਲਕਾ ਦੀ ਹਲਕੇ ਦੀ ਸਾਰੀ ਜਿਹੜੀ ਇਹ ਜਨਤਾ ਵਾ, ਉਹ ਉਹਨਾਂ ਦੇ ਉਹਨਾਂ ਦੇ ਜ- ਜਿਹੜੇ ਰਾਹਾਂ ਥਾਣੀ ਉਹਨਾਂ ਨੇ ਆਉਣਾ ਵਾ, ਉਹਨਾਂ ਰਸਤਿਆਂ ਤੇ ਅੱਖਾਂ ਵਿਛਾਈ ਖਲੋਤੇ ਨੇ। ਉਹਨਾਂ ਦੇ ਆਉਣ ਦਾ ਜਿਹੜਾ ਇੱਥੇ ਹਰ ਬੰਦੇ ਦੇ ਮਨ 'ਚ ਚਾਅ ਆ, ਔਰ ਇਹ ਜਿਹੜਾ ਚਾਅ ਆ ਇਹ ਪਾਰਟੀ ਨੂੰ ਭਾਰੀ ਜਿੱਤ ਦਵਾਊਗਾ।
ਹਾਂਜੀ ਬਲ ਸਾਹਿਬ, ਅੱਜ ਮਾਨ ਸਾਹਿਬ ਆ ਰਹੇ, ਕੀ ਕਹਿਣਾ ਚਾਹੋਗੇ ਜੀ?
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਜ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜਿਹੜੇ ਲੋਕ ਸਭਾ ਤੋਂ ਸਾਡੇ ਪਾਰਟੀ ਦੇ ਉਮੀਦਵਾਰ ਆ, ਉਹਨਾਂ ਲਈ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਹਲਕਾ ਮਜੀਠਾ ਪਹੁੰਚ ਰਹੇ ਨੇ ਤੇ ਸਾਰੀ ਹਲਕਾ ਮਜੀਠੇ ਦੀ ਸੰਗਤ ਪਹੁੰਚੀ ਆ। ਬਹੁਤ ਉਤਸ਼ਾਹ ਵਾ ਤੇ ਬਹੁਤ ਹੀ ਵੱਡਾ ਜਿਹੜਾ ਇਕੱਠ ਆਮ ਆਦਮੀ ਪਾਰਟੀ ਦਾ ਹੋਊਗਾ ਤੇ ਜਿੰਨੇ ਵੀ ਵਿਰੋਧੀ ਸਾਡੇ ਹੈਗੇ ਇੱਥੇ, ਉਹ ਸਾਰਿਆਂ ਨੂੰ ਮਾਤ ਪਾਊਗਾ। ਸਭ ਤੋਂ ਵੱਡਾ ਅੱਜ ਰੋਡ ਸ਼ੋਅ ਮਜੀਠੇ ਹਲਕੇ ਦਾ ਹੋਊਗਾ ਤੇ ਮਜੀਠੇ ਹਲਕੇ ਵਿੱਚੋਂ ਆਮ ਆਦਮੀ ਪਾਰਟੀ ਸਾਰੇ ਰਿਕਾਰਡ ਤੋੜੂਗੀ।
ਅੱਛਾ, ਮਰੜੀ ਕਲਾਂ ਦੇ ਵਿੱਚ ਅ, ਬਿਕਰਮਜੀਤ ਮਜੀਠੀਆ ਜੀ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਪਿੰਡ ਵਾਲਿਆਂ ਨੂੰ ਪੁੱਛੋ ਕਿ ਨਾ ਤਾਂ ਕਿਸੇ ਨੂੰ ਪੈਨਸ਼ਨ ਮਿਲੀ ਆ ਤੇ ਨਾ ਹੀ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਆ ਉਹ ਉਹਨਾਂ ਨੂੰ ਮਿਲਿਆ ਆ, ਤੇ ਵੋਟਾਂ ਕਿਹੜੇ ਆਧਾਰ ਤੇ ਮੰਗਦੇ ਨੇ? ਇਹ ਸਿਰਫ ਤਾਂ ਸਿਰਫ ਮੋਦੀ ਸਰਕਾਰ ਵਾਂਗੂ ਮਖੌਲਬਾਜ਼ੀ ਹੋ ਰਹੀ ਹੈ ਜੀ।
ਨਹੀਂ, ਵੇਖੋ, ਜਿਹੜੇ ਆਮ ਆਦਮੀ ਪਾਰਟੀ ਦੇ ਕੰਮ ਨੇ ਉਹ ਪੂਰੇ ਪੰਜਾਬ 'ਚ ਨਹੀਂ, ਉਹ ਪੂਰੇ ਭਾਰਤ ਵਿੱਚ ਹੀ ਮਸ਼ਹੂਰ ਹੋਏ ਨੇ। ਹਰ ਸਰਕਾਰ ਵਿੱਚ ਕੁਝ ਕਮੀਆਂ ਹੁੰਦੀਆਂ ਵਾ, ਅਗਲੇ ਕੋਈ ਦੋ ਚਾਰ ਮਹੀਨਿਆਂ ਵਿੱਚ ਜਿਹੜੀ ਕਮੀਆਂ ਵਾ ਸਾਰੀਆਂ ਪੂਰੀਆਂ ਕਰਾਂਗੇ। ਲੋਕਾਂ ਨੂੰ ਮੁਕੰਮਲ ਜਿਹੜੀਆਂ ਸਿਹਤ, ਸਿੱਖਿਆ ਤੇ ਰੋਜ਼ਗਾਰ, ਇੱਥੇ ਸਾਰਾ ਆਮ ਆਦਮੀ ਪਾਰਟੀ ਦਾ ਮੁਕੰਮਲ ਧਿਆਨ ਆ ਤੇ ਇਸ ਨੂੰ ਜਿਹੜੀ ਆਮ ਆਦਮੀ ਪਾਰਟੀ ਆ ਪੂਰਾ ਇੱਕ ਨੰਬਰ ਤੇ ਲੱਗ ਜਾਊਗੀ। ਅਗਲੇ ਇੱਕ ਦੋ ਸਾਲ ਵਿੱਚ ਜਦੋਂ ਇਲੈਕਸ਼ਨ ਆਊਗੀ ਦੋ ਹਜ਼ਾਰ ਸਤਾਈ ਦੀ, ਆਮ ਆਦਮੀ ਪਾਰਟੀ ਕਹੂਗੀ ਜੇ ਕੰਮ ਕੀਤਾ ਵੋਟ ਪਾਓ, ਨਹੀਂ ਤੇ ਨਾ ਪਾਓ। ਅਕਾਲੀ ਦਲ ਵਾਂਗੂ, ਕਾਂਗਰਸ ਵਾਂਗੂ ਨਹੀਂ ਲੋਕਾਂ ਨੂੰ ਪੈਸੇ ਦੇ ਕੇ, ਲੋਕਾਂ ਨੂੰ ਡਰਾ ਧਮਕਾ ਕੇ ਜਾਂ ਲੋਕਾਂ ਨੂੰ ਪੁੱਠੇ ਸਿੱਧੇ ਰਾਹ ਦੱਸ ਕੇ ਵੋਟਾਂ ਲੈਣੀਆਂ। ਅਸੀਂ ਇੱਕੋ ਨਾਅਰਾ ਲਾਇਆ, ਜੇ ਕੰਮ ਕੀਤਾ ਵੋਟ ਪਾਓ, ਨਹੀਂ ਨਾ ਪਾਓ। ਹਾਲੇ ਪੰਜਾਬ ਵਿੱਚ ਦੋ ਸਾਲ ਹੋ ਗਏ ਆ, ਜਿੱਦਣ ਵੀ ਪੰਜਾਬ ਵਿੱਚ ਪੰਜ ਸਾਲ ਪਾਰਟੀ ਨੂੰ ਹੋ ਗਏ, ਸਾਢੇ ਚਾਰ ਸਾਲ ਹੋ ਗਏ, ਆਪਾਂ ਸਾਰੇ ਪ੍ਰਚਾਰ ਕਰਾਂਗੇ, ਕੰਮ ਕੀਤਾ ਵੋਟ ਪਾਓ, ਨਾ ਪਾਓ। ਇਹ ਜਿਹੜੀਆਂ ਪਾਰਟੀਆਂ ਦੂਜੀਆਂ ਵਾ, ਅਕਾਲੀ ਆ, ਕਾਂਗਰਸੀ ਆ, ਇਹ ਲੋਕਾਂ ਨੂੰ ਕਈ ਤਰ੍ਹਾਂ ਦੇ ਸਾਇਬਾ ਦਿਖਾ ਰਹੀਆਂ ਨੇ ਝੂਠੇ। ਇਹਨਾਂ ਨੇ ਦੋ ਪਾਰਟੀਆਂ ਨੇ ਰਾਜ ਕੀਤਾ ਵਾ ਲਗਭਗ ਸੱਤਰ ਸਾਲ, ਤੇ ਅਸੀਂ ਦੋ ਸਾਲ ਵਿੱਚ ਹੀ ਜਿਹੜੇ ਲੋਕਾਂ ਦੇ ਕੰਮ ਆ ਉਹ ਪੂਰੇ ਕੀਤੇ ਨੇ। ਕੁਝ ਕੁ ਕੰਮ ਰਹਿੰਦੇ ਆ ਜਿਹੜੇ ਅਸੀਂ ਵਾਅਦੇ ਨਹੀਂ ਕੀਤੇ, ਉਹ ਵੀ ਅਸੀਂ ਪੂਰੇ ਕਰਾਂਗੇ ਤੇ ਪੰਜਾਬ ਵਿੱਚ ਜਿਹੜੇ ਦੋ ਹਜ਼ਾਰ ਸਤਾਈ ਤੱਕ ਪੂਰਾ ਪੰਜਾਬ ਰੰਗਲਾ ਪੰਜਾਬ ਬਣਨ ਦੀ ਤਿਆਰੀ ਵਿੱਚ ਆ।
ਪਰ ਅ, ਜੇ ਗੱਠਜੋੜ ਦੀ ਗੱਲ ਕਰੀਏ ਤਾਂ ਉੱਪਰ ਗੱਠਜੋੜ ਹੋ ਰਿਹਾ ਹੈ ਜੀ ਅ, ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ, ਜਦ ਕਿ ਪੰਜਾਬ ਵਿੱਚ ਇਹਦਾ ਵਿਰੋਧ ਆ। ਤਾਂ ਕੀ ਲੱਗਦਾ ਕਿ ਇਹਦਾ ਜਿਹੜਾ ਆ ਉਹ ਲੋਕਾਂ 'ਚ ਕੀ ਅਸਰ ਜਾਏਗਾ ਔਰ ਮਜੀਠੇ ਹਲਕੇ ਦੇ ਵਿੱਚ ਉਹ, ਅ, ਕੁਲਦੀਪ ਧਾਲੀਵਾਲ ਕਿੱਦਾਂ ਜਿੱਤਣਗੇ ਜੀ?
ਮਜੀਠੇ ਹਲਕੇ ਵਿੱਚੋਂ ਕ- ਜਿਹੜੇ ਧਾਲੀਵਾਲ ਸਾਹਿਬ ਆ ਉਹ ਜਿੱਤ ਰਹੇ ਆ ਪਹਿਲੀ ਵਾਰੀ ਇਹ ਪੰਦਰਾਂ ਵੀਹ ਸਾਲ ਬਾਅਦ। ਉੱਤਰ ਦੇਖੋ, ਹਾਈ ਕਮਾਨ ਜਿਹੜਾ ਨੈਸ਼ਨਲ ਪਾਰਟੀ ਆ ਉਹਦਾ ਕੀ ਉੱਤੇ ਹਿਸਾਬ ਹੋਊਗਾ ਆਪਾਂ ਕਹਿ ਨਹੀਂ ਸਕਦੇ। ਪੰਜਾਬ ਵਿੱਚ ਸਾਡੀ ਵਿਰੋਧੀ ਪਾਰਟੀ ਕਾਂਗਰਸ ਪਾਰਟੀ, ਆਪਾਂ ਇਲੈਕਸ਼ਨ ਲੜ ਰਹੇ ਆ, ਅਕਾਲੀ ਦਲ ਆ, ਬੀਜੇਪੀ ਆ, ਕਾਂਗਰਸ ਪਾਰਟੀ ਆ, ਆਪਾਂ ਤਿੰਨਾਂ ਪਾਰਟੀਆਂ ਨੂੰ ਮਾਤ ਦੇ ਕੇ ਮਜੀਠੇ ਹਲਕੇ ਚੋਂ ਇੱਕ ਨੰਬਰ ਆਪਾਂ ਜਾਵਾਂਗੇ ਅੱਗੇ, ਸਭ ਤੋਂ ਅੱਗੇ।
ਅ, ਹਾਂਜੀ ਬਲਜੀਤ ਜੀ, ਅੱਜ ਅ, ਆ ਰਹੇ ਨੇ ਭਗਵੰਤ ਮਾਨ ਸਾਹਿਬ।
ਭਗਵੰਤ ਸਿੰਘ ਮਾਨ Majitha ਵਿਖੇ ਪਹੁੰਚ ਰਹੇ ਆ ਜੀ ਧਾਲੀਵਾਲ ਸਾਹਿਬ ਦੇ ਹੱਕ 'ਚ ਪ੍ਰਚਾਰ ਕਰਨ, ਤੇ ਅਸੀਂ ਸਾਰੇ Majitha ਹਲਕਾ ਵਾਸੀਆਂ ਤੋਂ ਇਹੋ ਹੀ ਉਮੀਦ ਕਰਦੇ ਹਾਂ ਵੀ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਨੂੰ ਕਾਮਯਾਬ ਕਰਕੇ ਆਪਾਂ ਦਿੱਲੀ ਜੋ ਲੋਕ ਸਭਾ ਦੀ ਸੀਟ ਹੈ ਜਿਤਾ ਕੇ ਭੇਜੀਏ ਜੀ।
ਅੱਛਾ, ਮਜੀਠੇ ਦੇ ਵਿੱਚ ਲੋਕ ਵਿਰੋਧ ਕਰ ਰਹੇ ਨੇ ਕਿ ਅਜੇ ਤੱਕ ਜਿਹੜੀਆਂ ਮੰਗਾਂ ਨੇ ਉਹ ਸਰਕਾਰ ਵੱਲੋਂ ਪੂਰੀਆਂ ਨਹੀਂ ਕੀਤੀਆਂ ਗਈਆਂ।
ਵੇਖੋ ਜੀ, ਜਿਹੜੇ ਵਿਰੋਧ ਕਰ ਰਹੇ ਆ ਨਾ, ਉਹ ਹੈ ਹੀ ਵਿਰੋਧੀ ਪਾਰਟੀ ਆ। ਸਾਡੀ ਜਿਹੜੀ ਜਨਤਾ ਆ ਮਜੀਠੇ ਦੀ, ਪੰਜਾਬ ਦੀ ਜਨਤਾ ਬਿਲਕੁਲ ਖੁਸ਼ ਆ ਆਮ ਆਦਮੀ ਪਾਰਟੀ ਤੋਂ। ਸਾਡੇ ਜਿਹੜੇ ਵਿਰੋਧ ਕਰਦੇ ਉਹ ਅਕਾਲੀ ਦਲ ਵਾਲੇ, ਕਾਂਗਰਸ ਪਾਰਟੀ ਤੇ ਬੀਜੇਪੀ ਵਾਲੇ ਵਿਰੋਧ ਕਰ ਰਹੇ, ਹੋਰ ਕੋਈ ਵਿਰੋਧ ਨਹੀਂ ਕਰ ਰਿਹਾ ਜੀ। ਜਨਤਾ ਖੁਸ਼ ਹੈ ਜੀ।
ਹਾਂਜੀ ਸਾਹਿਬ, ਕੀ ਨਾਮ ਜੀ ਆਪਣਾ ਔਰ ਅੱਜ ਦੇ ਇਕੱਠ ਬਾਰੇ ਕੀ ਕਹੋਗੇ ਜੀ?
ਅੱਜ ਦਾ ਇਕੱਠ ਇਹ ਸੰਗਤਾਂ ਦਾ ਉਤਸ਼ਾਹ, ਜਿਹੜਾ ਆਮ ਪਾਰਟੀ ਦੇ ਨਾਲ ਲੋਕਾਂ ਦਾ ਪਿਆਰ ਸਤਿਕਾਰ, ਉਹ ਇਹ ਠਾਠਾਂ ਮਾਰਦਾ ਜਿਹੜਾ ਪਿਆਰ ਆ ਉਹ ਦਿਸਣ ਡਿਆ ਵਾ ਤੁਹਾਨੂੰ ਸਾਰਿਆਂ ਨੂੰ। ਇਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਜਿਹੜਾ ਆਪਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਤਾਉਣ ਦੇ ਵਿੱਚ ਕਿਸ ਤਰ੍ਹਾਂ ਉਤਸ਼ਾਹ ਵਾ ਲੋਕਾਂ ਦਾ।
ਠੀਕ ਹੈ ਜੀ। ਸੋ ਕੀ ਲੱਗਦਾ ਕਿੱਦਾਂ ਦਾ ਹੁੰਗਾਰਾ ਰਹੇਗਾ ਜੀ?
ਬਹੁਤ ਵਧੀਆ ਜੀ। ਇਸ ਇਲਾਕੇ ਦੇ ਵਿੱਚੋਂ ਕੀ ਛੱਡ ਕੇ ਸਾਰੇ ਪੰਜਾਬ ਦੇ ਵਿੱਚ ਹੀ ਆਮ ਪਾਰਟੀ ਜਿਹੜੀ ਹੈ ਬਹੁਤ ਵੱਡੀ ਲੀਡ ਦੇ ਨਾਲ ਜਿੱਤੇਗੀ। ਅਸੀਂ ਸਾਰੀਆਂ ਹੀ ਤੇਰਾਂ ਸੀਟਾਂ ਦੇ ਉੱਤੇ ਹੀ ਇਹ ਝਾੜੂ ਜਿਹੜਾ ਉਹ ਕਾਮਯਾਬ ਹੋਊਗਾ।
ਜੀ।
ਭਗਵੰਤ ਮਾਨ ਦੀ ਜਿਹੜੀ ਹੈ ਜੈ ਜੈਕਾਰ ਹੈ, ਚੜ੍ਹਦੀ ਕਲਾ ਵਾ ਭਗਵੰਤ ਮਾਨ।
ਠੀਕ ਹੈ।